ਤੋ ਅੱਜ ਗੱਲ ਕਰਾਂਗੇ ਸਟਰੀ ਡੌਗ ਆਵਾਰਾ ਕੁੱਤਿਆਂ ਦੀ ਦੇਖਿਆ ਜਾਵੇ ਤਾਂ ਆਵਾਰਾ ਕੁੱਤਿਆਂ ਨੂੰ ਅਕਸਰ ਲੋਕਾਂ ਵੱਲੋਂ ਦੁਤਕਾਰਿਆ ਜਾਂਦਾ ਹੈ ਅਤੇ ਲੋਕਾਂ ਵਿੱਚ ਇਹ ਵੀ ਸ਼ੌਂਕ ਪਾਇਆ ਗਿਆ ਕਿ ਲੋਕ ਮਹਿੰਗੇ ਤੋਂ ਮੈਂ ਕੁੱਤੇ ਆਪਣੇ ਘਰਾਂ ਵਿੱਚ ਰੱਖ ਜਾਣ ਇਹਨਾਂ ਆਵਾਰਾ ਕੁੱਤਿਆਂ ਨੂੰ ਸਾਂਭਣ ਲਈ ਸਾਡੇ ਦੇ ਨਾਲ ਇੱਕ ਮੌਜੂਦ ਨੇ ਨੌਜਵਾਨ ਜੋ ਕਿ ਇੱਕ ਸ਼ੋਰੂਮ ਜਲਾ ਰਹੇ ਇਲੈਕਟ੍ਰੋਨਿਕਸ ਗੁੱਡਸ ਦਾ ਤੇ ਉਹਨਾਂ ਨੇ ਹੁਣ ਤੱਕ ਸੈਂਕੜਾ ਕੁੱਤਿਆਂ ਦੀ ਮਦਦ ਕੀਤੀ ਆ ਜੋ ਕਿ ਆਵਾਰਾ ਡੌਗ ਗਲੀਆਂ ਵਿੱਚ ਫਿਰਦੇ ਹਨ ਫਟੜਕ ਕੁੱਤਿਆਂ ਦੀ ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ ਹਾਂਜੀ ਕੀ ਨਾਮ ਜੀ ਜਗਦੀਪ ਸ਼ਰਮਾ ਸ਼ਰਮਾ ਜੀ ਜਿਹੜੇ ਤੁਸੀਂ ਇਹ ਆਵਾਰਾ ਕੁੱਤੇ ਨੂੰ ਸੰਭ ਰਹੇ ਹੋ ਆਪਣੇ ਸ਼ੋਰੂਮ ਚ ਹੀ ਥੋੜੇ ਦੇਖਿਆ ਸੀ ਇਹ ਤੁਸੀਂ ਕਦੋਂ ਤੁਹਾਡੇ ਚ ਪਾਵਨਾ ਆਇਆ तकरीबन 3-4 ਸਾਲ ਹੋ ਗਏ ਨੇ 3-4 ਸਾਲ ਬਲਕਿ ਕੀ ਗੱਲ ਕਦੋਂ ਕਿੱਥੋਂ ਪੈਦਾ ਹੋਈ ਥੋੜੇ ਜਿਹਾ ਪਾਵਨਾ ਮੈਂ ਨਹੀਂ ਬਸ ਇੱਕ ਡੌਗ ਸੀਗਾ ਤੇ ਜੇ ਤਕਰੀਬਨ ਜਦੋਂ ਸਾਡੀ ਸ਼ਾਪ ਦੇ ਬਾਹਰ ਪਿਆ ਬਹੁਤ ਜ਼ਿਆਦਾ ਸੀਰੀਅਸ ਸੀ ਕੋਈ ਉਹਨੂੰ ਪੁੱਛ ਨਹੀਂ ਰਿਹਾ ਸੀ ਕਿ ਅਭੀ ਹਾਂ ਮੈਂ ਹਰ ਬੰਦਾ ਜੇ ਮੰਨ ਲਾ ਦੇ ਉੱਚੀ ਕਾ ਮਾਰੀ ਜਾਂਦਾ ਸੀ ਮੇਰੇ ਬੇਟੇ ਨੇ ਉਹਨੂੰ ਥੋੜੇ ਜਿਹਾ ਇਲਾਜ ਕਰਨ ਲਈ ਦੇਖਣ ਲੱਗ ਗਿਆ ਹਾਂ ਉਸ ਤੋਂ ਬਾਅਦ ਫਿਰ ਮੈਂ ਕੋਸ਼ਿਸ਼ ਕੀਤੀ ਉਹਨੇ ਇੰਨਾ ਪਿਆਰ ਪੈ ਗਿਆ ਕਿ ਆਖਰ ਗੁਰ ਬਚ ਗਿਆ ਉਸ ਤੋਂ ਬਾਅਦ ਸ਼ੁਰੂਆਤ ਹੋ ਗਈ ਪ੍ਰਮਾਤਮਾ ਦੇ ਦਲੇ ਬਸਲਾਤ ਨੂੰ ਇਹ ਕਿੰਨੇ ਸਾਲ ਪਹਿਲਾਂ ਸ਼ੁਰੂਆਤ ਕੀਤੀ ਸੀ ਆਪਾਂ ਤਕਰੀਬਨ 3-4 ਸਾਲ ਪਹਿਲਾਂ ਇਹ 3-4 ਸਾਲ ਪਹਿਲਾਂ ਸ਼ੁਰੂ ਕੀਤੀ ਤੇ ਹੁਣ ਤੱਕ ਕਿੰਨੇ ਕੁੱਤੇ ਹਨ ਤੁਸੀਂ ਜਿਹੜਾ ਇਹਨਾਂ ਨੂੰ ਹਵਾਰਾ ਡੌਗਰ ਨੂੰ ਸੰਭਾਲ ਚੁੱਕੇ ਹੋ ਨਹੀਂ ਮੈਂ ਤੇ ਜੀ ਕੀ ਸੰਭਾਲਣਾ ਸੰਭਾਲਣਾ ਤੋਂ ਉੱਪਰ ਆਲਾ ਮੈਂ ਮੇਨ ਕੋਸ਼ਿਸ਼ ਆ ਅਜੇ ਤੱਕ ਮੈਂ ਕਹਿੰਦੇ ਆ ਜੇ ਚੰਗਾ ਕਰਮ ਕਰੀਏ ਤਾਂ ਜਾ ਦੇਣਾ ਰੱਖੇ ਕਿ ਹਾਂ ਇਹਨੇ ਕਰ ਲਈ ਤਾਂ ਤਕਰੀਬਨ ਪਤਾ ਨਹੀਂ ਹੈ ਵੀ ਕਿੰਨੇ ਕਰ ਲਈ ਜਿੰਨੀ ਡਿਊਟੀ ਲਾਈ ਜਾਂਦਾ ਉੱਪਰ ਵਾਲਾ ਉਹਨਾਂ ਕਰਮ ਕਰੀ ਜਾਂਦੇ ਆ ਪਰ ਦੇਖਣ ਚ ਮਿਲਦਾ ਆਮ ਲੋਕਾਂ ਵੱਲੋਂ ਇਹਨਾਂ ਵਾਰਾ ਕੁੱਤਿਆਂ ਨੂੰ ਦੁੱਤਕਾਰੇ ਜਾਂਦਾ ਇਹ ਕੁੱਤੇ ਕਿਸੇ ਦੇ ਘਰ ਦੇ ਬੋਲੇ ਜੀ ਇੱਕ ਰੋਟੀ ਖਾ ਲੈਣ ਇਹਨਾਂ ਤੋਂ ਵੱਧ ਵਫਾਦਾਰ ਨਹੀਂ ਮੰਨਿਆ ਗਿਆ ਪਰ ਦੁੱਤਕਾਰਨ ਕੀ ਕਾਰਨ ਹੁੰਦੇ ਲੋਕਾਂ ਦੀ ਸੋਚ ਆ ਰਕਸ਼ਸ ਪਹਿਲਾਂ ਵੀ ਸੀ ਰਕਸ਼ਸ ਹੋਣ ਵੀ ਨਹੀਂ ਆਪਾਂ ਪਹਿਲਾਂ ਕਹਿੰਨੇ ਆ ਕਿ ਸਾਜੂਕ ਸੀ ਠੀਕ ਹੈ ਕਿ ਹੁਣ ਕਲ ਜੂਗਾ ਹੁਣ ਵੀ ਰਕਸ਼ਸ ਨਹੀਂ ਸੋਚ ਆਪਣੇ ਆਪਣੇ ਇੰਡੀਪੈਂਡੈਂਟ ਲੋਕਾਂ ਦੀ ਸੋਚ ਵਿੱਚ ਦੇਖਿਆ ਜਾਵੇ ਤਾਂ ਮੈਂ ਕਿਦੋਂ ਬੰਨੇ ਕੁੱਤੇ ਲਿਆਂਦੇ ਆਂਦੇ ਨੇ ਦੋ ਦੋ ਅਤੇ 3 ਲੱਖ ਦੇ ਆਉਂਦੇ ਅਸੀਂ ਦੇਖਦੇ ਆਂ ਪਰ ਇਹਨਾਂ ਕੁੱਤਿਆਂ ਰੋਟੀ ਬਾਣ ਲੱਗੇ ਲੋਕਾਂ ਨੂੰ ਕੀ ਪੈਦਾ ਹੁੰਦਾ ਇਸ ਅੱਜ ਕਿਉਂ ਭਾਵਨਾ ਕੋਈ ਨਹੀਂ ਪੈਦਾ ਹੁੰਦੀ ਹੂੰ ਇਸ ਬਾਰੇ ਕੀ ਕਹਿ ਸਕਦੇ ਨਹੀਂ ਮੇਰੇ ਹੁਣ ਉਹਨਾਂ ਦੀ ਸੋਚ ਆ ਕੀ ਆ ਮੈਂ ਇਹਨਾਂ ਨੂੰ ਜੇ ਸਟਰੀਟ ਡੌਗ ਨੂੰ ਪਿਆਰ ਕਰਨ ਇੰਨੇ ਸੰਭਾਲ ਰੱਖਣ ਮੈਂ ਕਹਿੰਦਾ ਉਹਨਾਂ ਨਾਲ ਬੈਟਰ ਨਹੀਂ ਸਾਰੇ ਤੇ ਹੁਣ ਤੁਸੀਂ ਕਿੱਥੇ ਕਿੱਥੇ ਕੁੱਤੇ ਰੱਖੇ ਥੋੜੇ ਸ਼ੋਰੂਮ ਚ ਵੀ ਰੱਖੇ ਹੋਏ ਨੇ ਹੋਰ ਸਮਰਾਲਾ ਚ ਕਿੱਥੇ ਕਿੱਥੇ ਤਕਰੀਬਨ ਐ ਕਈ ਸਾਡੇ ਕੋਲ ਜਗ੍ਹਾ ਦੀ ਪ੍ਰੋਬਲਮ ਹੋ ਰਹੀ ਆ ਉਹ ਮੰਨ ਲਓ ਆਈਸੀਸੀ ਬੈਂਕ ਦੇ ਸਾਹਮਣੇ ਆ ਪਾਣੀ ਵਾਲੀ ਟੈਂਕੀ ਕੋਲੇ ਮਛੜਾ ਰੋਡ ਤੇ ਨਹੀਂ ਦੁਰਲਭ ਨਗਰ ਚ ਨੇ ਆਏ ਡਿਵਾਈਡ ਕਰੇ ਉਹਨਾਂ ਜਿੱਥੇ ਤੇ ਹੈਗੇ ਨਹੀਂ ਰਹਿੰਦੇ ਨਹੀਂ ਇਹਨਾਂ ਦੀ ਸੇਵਾ ਤੁਸੀਂ ਇਕੱਲੀ ਕਰਦੇ ਹੋ ਜਾਂ ਤੁਹਾਡੇ ਨਾਲ ਕੋਈ ਟੀਮ ਵਰਕ ਹੈਗਾ ਨਾਲ ਮੈਂਬਰ ਜੁੜੇ ਹੋਏ ਨੇ ਮੈਂਬਰ ਤਾਂ ਤਕਰੀਬਨ ਸਾਡੀ ਇੱਕ ਸੰਸਥਾ ਬਣੀ ਸੀ ਸੰਸਥਾ ਚ ਤਕਰੀਬਨ 2-4 ਬੰਦੇ ਐ ਜਿਹਨੇ ਜਿਹੜੇ ਵਿਚਾਰੇ ਆਪਣੇ ਨਾਲ ਕਰਨ ਲੱਗੇ ਉਹ ਅਲੱਗ ਕਰੀ ਜਾਂਦੇ ਨੇ ਅਸੀਂ ਆਪਣਾ ਲੱਗ ਕਰੀ ਜਾਂਦੇ ਆ ਮੀਨ ਸੰਸਥਾ ਦਾ ਗਾਹਾਂ ਕੋਈ ਰਿਸਪੌਂਸ ਹੀ ਨਹੀਂ ਆਇਆ ਹੈਗਾ ਫਿਰ ਉੱਪਰ ਵਾਲੀ ਦੀ ਕਿਰਪਾ ਨਾਲ ਹੁਣ ਛੱਡ ਸਕਦਾ ਨਹੀਂ ਸੀ ਇਹਨਾਂ ਨੂੰ ਮੈਂ ਕਿ ਹਾਂ ਵੀ ਮਨ ਲਾ ਮੈਂ ਕਿਸੇ ਸਾਰੇ ਛੱਡਾਂ ਲੱਗੇ ਹੋਏ ਆ ਕੰਮ ਕਰਨ ਉਹਨੇ ਡਿਊਟੀ ਲਾਤੀ ਉੱਪਰ ਵਾਲੇ ਨੇ ਸਾਡੀ ਇਹਨਾਂ ਨੂੰ ਖਰਾਕ ਚ ਕੀ ਦਿੱਤੀ ਉਹਨੇ ਡਾਇਰੈਕਟ ਕੀ ਰੱਖੀ ਤੁਸੀਂ ਸਵੇਰੇ ਦੁੱਧ ਆ ਜੀ ਤੇ ਬਰੈਡ ਹੁੰਦੇ ਨੇ ਉਸ ਤੋਂ ਬਾਅਦ ਦੁਪਹਿਰੇ ਦਹੀਂ ਆ ਰਾਤ ਨੂੰ ਫਿਰ ਮੰਨ ਲਾ ਤਕਰੀਬਨ ਦੁੱਧ ਨਾਲ ਹੋ ਗਿਆ ਜੇ ਰੋਟੀਆਂ ਲੈ ਲੀਨ ਜਾਂ ਘਰੋਂ ਸਾਡੇ ਬਣ ਜਾਂਦੀਆਂ ਨੇ ਫਿਰ ਅਸੀਂ ਕਰੀ ਮੰਨ ਲਾ ਹੋਟਲ ਤੋਂ ਵੀ ਰੋਟੀ ਲੈ ਕੇ ਬਣੀ ਬਣਾਈ ਨਾਲ ਉਹਨੂੰ ਮਿਕਸ ਕਰਕੇ ਫਿਰ ਨਾਲ ਦੇਈ ਦੀ ਜਿਵੇਂ ਕਿ ਦੇਖਿਆ ਹੋਵੇ ਆ ਸੜਕਾਂ ਤੇ ਅਸੀਂ ਦੇਖਦੇ ਹਾਂ ਜਿਹੜੇ ਕੁੱਤੇ ਨੂੰ ਕੋਈ ਵਾਰ ਗੱਡੀਆਂ ਫੇਟ ਮਾਰ ਜਾਂਦੇ ਸੱਟਾਂ ਲੱਗ ਜਾਂਦੀਆਂ ਉਹਨਾਂ ਕੁੱਤਿਆਂ ਨੂੰ ਸਾਂਭਦੇ ਹਾਂ ਹਾਂਜੀ ਹਾਂਜੀ ਮੇਨ ਮਕਸਦ ਸਾਡਾ ਉਹੀ ਆ ਜਿਆਦਾਤਰ ਤਾਂ ਤਕਰੀਬਨ ਸਾਡੇ ਕੋਲੇ ਉਹੀ ਡੌਗਸ ਨੇ ਜਿਹੜੀਆਂ ਮੰਨ ਲਾ ਸੱਟ ਪੇੜ ਨੇ ਲੱਗੀਆਂ ਆ ਉਹਨਾਂ ਦਾ ਫਿਰ ਟ੍ਰੀਟਮੈਂਟ ਕਰਕੇ ਵੀ ਸਾਡੇ ਕੋਲ ਰਹੀ ਜਾਂਦੇ ਨੇ ਹੋਰ ਕੀ ਆ ਕਿਉਂਕਿ ਉਹਨਾਂ ਨਾਲ ਪਿਆਰ ਪੈ ਜਾਂਦਾ ਉਹ ਜਾਣਦੇ ਨਹੀਂ ਕਿਤੇ ਪਰ ਦੇਖਿਆ ਜਾਵੇ ਜਦੋਂ ਸੱਟ ਲੱਗਣ ਤੋਂ ਬਾਅਦ ਤੁਸੀਂ ਲੈ ਕੇ ਆਉਂਦੇ ਹੋ ਤਾਂ ਇਹਨਾਂ ਦਾ ਫਿਰ ਕੋਈ ਡਾਕਟਰ ਵੀ ਰੱਖਿਆ ਹੈ ਆਪਾਂ ਡਾਕਟਰ ਹੈਗੇ ਨੇ ਤੇ ਇੰਚਾ ਡਾਕਟਰ ਨੇ ਜਿਹੜੇ ਜਿੰਨਾਂ ਦੀ ਸਾਡੀ ਟੀਮ ਹੈ ਜੇ ਜਿੰਨਾਂ ਨੂੰ ਕਾਲ ਕਰੀ ਦੀ ਉਸ ਟਾਈਮ ਕਈ ਵਾਰੀ ਹਾਜ਼ਰ ਹੁੰਦੇ ਨਹੀਂ ਕਿਉਂ ਨਹੀਂ ਹੁੰਦੇ ਜਿਹੜਾ ਹਾਜ਼ਰ ਹੁੰਦਾ ਉਹਨਾਂ ਨੂੰ ਅਸੀਂ ਮਿਲ ਲਈਦਾ ਵੀ ਆਖਰਕਾਰ ਛੇਤੀ ਜਿਆ ਹੈਲਪ ਪਹੁੰਚ ਵੀ ਹੁਣ ਕਿੰਨੇ ਕੁੱਤੇ ਛੁੜ ਗਾਸਟੈਂਕ ਤੇ ਕਰ ਮੈਂ ਕਹਿੰਦੇ 90 ਕਦੇ ਹੋਣੇ ਆ ਜੀ ਤਕਰੀਬਨ ਪਰ ਇੱਕ ਕੁੱਤੇ ਦੇ ਕਿੰਨਾ ਖਰਚਾ ਆ ਜਾਂਦਾ ਖਾਣ ਪੀਣ ਦਾ ਆਣ ਪੀਣ ਦਾ ਤਕਰੀਬਨ ਡੇਲੀ ਜੀ ਮੰਨ ਲਓ ਮੇਰੇ ਨੀਅਰਬਾਊਟ ਮੇਰੇ हिसाब ਨਾਲ ਸਾਡਾ ਮੰਥਲੀ ਅਸੀਂ ਜੋੜਿਆ ਸੀ ਅਸੀਂ 85000 ਰੁਪਏ ਹੋ ਜਾਂਦਾ ਤਕਰੀਬਨ ਦੀ 80 85000 ਰੁਪਏ ਕਿਵੇਂ ਮਾਈਨਸ ਕਰਦੇ ਹੋ ਤੁਸੀਂ तकरीबन ਇੱਕ ਤਕਰੀਬਨ 30 ਕੇ ਜਾ ਸਾਡੇ ਦੁੱਧ ਦੇ ਹੀ ਹੋ ਜਾਂਦਾ ਜੀ ਉਹ ਇੱਕ ਰੱਬ ਦਾ ਬੰਦੇ ਆ ਜਿਹੜੇ ਸਾਨੂੰ ਮਿਲੇ ਵੀ ਆਖਵੇਂ ਤਾਂ ਕਦੇ ਵੀ ਨਹੀਂ ਸੀ ਸੋਚ ਹੁੰਦੀ ਕਿ ਇਹ ਜੀ ਨਾਲ ਸਪੋਰਟ ਮੇਰੀ ਕਰ ਦੇਣਗੇ ਉਹਨਾਂ ਨੇ ਮੈਨੂੰ ਕਾਲ ਕਰੀ ਕਿ ਤੁਸੀਂ ਸ਼ਰਮਾ ਜੀ ਬੋਰੀਓ ਮੈਂ ਕਹਿੰਨ ਜੀ ਉਹਨਾਂ ਨੇ ਮੈਨੂੰ ਕਿਹਾ ਕਿ ਘਬਰਾਓ ਨਾ ਤੁਸੀਂ ਮੈਂ ਤੁਹਾਨੂੰ ਜਾਣਦਾ ਨਹੀਂ ਤੁਸੀਂ ਮੈਨੂੰ ਨਹੀਂ ਜਾਂਦੇ ਨਾਮ ਮੇਰਾ ਮੈਂ ਤੁਹਾਡੇ ਦੁੱਧ ਦਾ ਖਰਚਾ ਮੈਂ ਤੁਹਾਡੇ ਹਾਇਰ ਕਰੂੰਗਾ ਜਾਣੇ ਕੀ ਕਹਿੰਦੇ ਮਤਲਬ ਪਰਮਾਤਮਾ ਵੱਲੋਂ ਮਦਦ ਹੋਈ ਜਾ ਰਹੀ ਹੈ ਉਹਨਾਂ ਦੀ ਦੇਖੋ ਇਹ ਤਾਂ ਮੈਂ ਕਹਿ ਸਕਦਾ ਰੱਬ ਦੇਖਿਆ ਤਾਂ ਹੈ ਨਹੀਂ ਤੇ ਉਹ ਇਨਸਾਨ ਨੇ ਸਾਡਾ ਅਸੀਂ ਉਹਨੂੰ ਭੁੱਲ ਨਹੀਂ ਸਕਦੇ ਕਿ ਉਹ ਸਾਡੀ ਸਪੋਰਟ ਕਰਨ ਲੱਗ ਗਿਆ ਕਹਿੰਦੇ ਕੋਈ ਗੱਲ ਨਹੀਂ ਘਬਰਾਓ ਨਾ ਇੰਨੇ ਚਿਰ ਹੋ ਗਏ ਤੁਸੀਂ ਸਾਰ ਕਰਦੇ ਨੂੰ ਮੈਂ ਤੁਹਾਡੇ ਨਾਲ ਖੜੂਗਾ ਨਹੀਂ ਇਹਨੂੰ ਦੇਖਦੇ ਹੋ ਘਰ ਦੇ ਨਹੀਂ ਕਹਿੰਦੇ ਮੈਂਬਰ ਵੀ ਇਹ ਕਿਹੜੇ ਕੰਮ ਕਰਨ ਲੱਗੇ ਤੁਸੀਂ ਕਿੱਧਰ ਨੂੰ ਦੁਰਪੇ ਹੋ ਕਹਿੰਦੇ ਨੇ ਕਿ ਬਰੀ ਮਨ ਲ ਤੰਗ ਪ੍ਰੇਸ਼ਾਨ ਪਹਿਲਾਂ ਪਹਿਲਾਂ ਹੋ ਜਾਂਦੇ ਸੀ ਹੁਣ ਕੀ ਆ ਮੇਰੀ ਵਾਈਫ ਵੀ ਆਪਣੇ ਨਾਲ ਹੋ ਗਈ ਵੀ ਹਾਂ ਮੇਰੇ ਬੇਟਾ ਵੀ ਹੋ ਜੋ ਬੇਟਾ ਤਾਂ ਪਹਿਲਾਂ ਸ਼ੁਰੂ ਤੋਂ ਇਹ ਜਿਹਾ ਸੀ ਨਾਲੇ ਦੁਰਪੇ ਵੀ ਚਲੋ ਉਂਝਾ ਹੜਦੇ ਨਹੀਂ ਉਹਨਾਂ ਦੇ ਦਿਲ ਇਹ ਜਿਹਾ ਪਿਆਰ ਕਰੇ ਨਹੀਂ ਉਹ ਵੀ ਵਿਚਾਰੇ ਪਿਆਰ ਕਰਦੇ ਨੇ ਘਰੇ ਵੀ ਸਾਡੇ ਕੋ ਸਟਰੀ ਡੌਗ ਨੇ ਬਾਹਰ ਵੀ ਨੇ ਕਰਦੇ ਨਾਲ ਇੱਕ ਦੁਕਾਨ ਆ ਉਹ ਕੱਲ ਸੀ ਖੋਲ ਕੇ ਉਹਨਾਂ ਨੂੰ ਕੀ ਕਰਿਆ ਕਿ ਠੰਡ ਹੁਣ ਠੰਡ ਹੋਣ ਲੱਗ ਗਈ ਤਕਰੀਬਨ ਦਸੰਬਰ ਦਾ ਮਹੀਨਾ ਇਹ ਜਾਣਾ ਕਿ ਬਹੁਤ ਬਿਮਾਰ ਹੋਣਗੇ ਤਕਰੀਬਨ ਸਾਡੇ ਡੌਗੀਸ ਕਈ ਮਰ ਵੀ ਗਏ ਠੰਡ ਦੇ ਕਾਰਨ ਕਰਕੇ ਬਾਹਰ ਸੜਕਾਂ ਤੇ ਉਹਨਾਂ ਨੂੰ ਅਸੀਂ ਦੁਕਾਨ ਖਾਲੀ ਖੁੱਲੀ ਕਰਾ ਕੇ ਉੱਤੇ ਰਖਾਈ ਨੇ ਵੀ ਉੱਥੇ ਰਹਿ ਸਕਣ ਈ ਹੁ ਸੂਈ ਸਵੇਰੇ ਸਾਜਰੇ 5 ਵਜੇ ਉੱਠ ਜਾਂਦੇ ਹਾਂ ਫਿਰ ਜਾ ਕੇ ਜਗਾ ਜਗਾ ਦੇ ਜਿੱਥੇ ਰੱਖਿਆ ਦੁੱਧ ਦਿੰਨੇ ਹੋ ਟਾਈਮ ਕਾਫੀ ਦਿੰਨੇ ਹੋ ਤੇ ਦੁਕਾਨਦਾਰੀ ਵੀ ਲੱਕੇ ਦੋ ਟਾਈਮ ਤੇ ਮੈਂ 9 ਵਜੇ ਮੈਂ ਤਕਰੀਬਨ ਜੀ 8:30 9 ਵਜੇ ਫ੍ਰੀ ਹੋ ਜਨਾ ਸਵੇਰੇ 5:30 ਵਜੇ అలారం ਵੱਜਦਾ 6 ਵਜੇ ਮੈਂ ਉੱਥੇ ਸ਼ੁਰੂ ਹੀ ਨਾ ਕਰੂੰ 8:30 9 ਵਜੇ ਦੇ ਡੇਲੀ ਮੈਨੂੰ ਤੇ ਢੋਲੀ ਟਾਲੀ ਦੁੱਧ ਲੈ ਕੇ ਫਿਰ ਆ ਕੇ ਜਸਟ ਦੁਕਾਨ ਖੋਲਦਾ ਫਿਰ ਬੇਟਾ ਇਹਦਾ 11 12 ਵਜੇ ਫਿਰ ਆ ਕੇ ਮੈਂ ਨੌਣ ਨੌਣ ਜਾਣਾ ਫਿਰ 1 2 ਵਜੇ ਫਿਰ ਸ਼ਾਪ ਤੇ ਉਹਨਾਂ ਵਾਪਸ ਉਸੀਂ ਦੇਖਿਆ ਥੋੜੀ ਸ਼ਾਪ ਚ ਵੀ ਛੋਟੇ ਛੋਟੇ ਕਤੂਰੇ ਵੀ ਨੇ ਵੱਡੇ ਵੀ ਨੇ ਉਹ ਕੋਈ ਟੈਸਟ ਬਰ ਆਂਦਾ ਤਾਂ ਕਿ ਇਹ ਕਸਟਮਰ ਨੂੰ ਥੋੜਾ ਦਿਖਣ ਨੂੰ ਆਰ ਨਹੀਂ ਲੱਗਦਾ ਕਹਿੰਦਾ ਨਹੀਂ ਤੁਹਾਨੂੰ ਕਸਟਮਰ ਕਸਟਮਰ ਕਹਿੰਦਾ ਜੀ ਤਕਰੀਬਨ ਸਾਡੇ ਜਿਹੜੇ ਮੇਰੇ ਸਟਾਫ ਵਾਲੇ ਨੇ ਸਾਰੇ ਕੋਈ ਫੈਮਿਲੀ ਮੈਂਬਰ ਮੰਗਨੇ ਸਾਰੇ ਇਹ ਪਹਿਲਾਂ ਪਹਿਲਾਂ ਤੰਗ ਪਰੇਸ਼ਾਨ ਹੁੰਦੇ ਸੀ ਯਾ ਅਭੀ ਕੀ ਕਰ ਰਹੇ ਹੁਣ ਤਾਂ ਆਦੀ ਹੋ ਗਏ ਜਿਦੋਂ ਉਹਨੇ ਕਿਸੇ ਨੇ ਬਾਥਰੂਮ ਕਰਿਆ ਜਦ ਜੱਕ ਚੱਕ ਕੇ ਜਦ ਪੋਚਾ ਲਾ ਦਿੰਦੇ ਨੇ ਵੀ ਲਾ ਲਓ ਯਾਰ ਹੁਣ ਤਾਂ ਆਦੀ ਹੋ ਗਏ ਪਰਫਿਊਮ ਲੱਗੇ ਹੋਣੇ ਜਾਂ ਨਾਲ ਦੀਆਂ ਛਿੜਕੀ ਜਾਂਦੇ ਨੇ ਵੀ ਆ ਚੱਲੋ ਦੇਲੀ ਇੱਕ ਹੈ ਉਹਦਾ ਰੂਟ ਸਟਾਫ ਵੀ ਹੈਗਾ ਅੰਦਰ ਸਟਾਫ ਲਈ ਕਿੰਦਾ ਜੀ ਤੁਸੀਂ ਕੀ ਕਰਦੇ ਹੋ ਸਟਾਫ ਨੇ ਵਿਚਾਰਿਆ ਨੇ ਕੀ ਕਹਿਣੋ ਸ਼ਾਇਦ ਉਹਨਾਂ ਨੇ ਮੰਨ ਚ ਜਾਂਦਾ ਵੀ ਇਹ ਕਿੱਥੇ ਫਸ ਗਈ ਪਰ ਕਈ ਵਰੀ ਕਈ ਹੁਣ ਇਹਨਾਂ ਦੀ ਸੋਚ ਇਹਨਾਂ ਦੇ ਆ ਵੀ ਹੈ ਵੀ ਤੰਗ ਪਰੇਸ਼ਾਨਾ ਕਿ ਸਹੀ ਨੇ ਹੁਣ ਮੈਂ ਤਾਂ ਉਹਨ ਛੱਡ ਨਹੀਂ ਸਕਦਾ ਜੇ ਕਦੇ ਰਿਸ਼ਤੇਦਾਰੀ ਜਿੱਥੇ ਜਾਣਾ ਪਵੇ ਫਿਰ ਕਿਵੇਂ ਮੈਨੇਜ ਕਰਦੇ ਹੋ ਕੀ ਗੱਲ ਕੋਈ ਆਂਦਾ ਜਾਂ ਇਕੱਲੇ ਫਿਰ ਤਰ ਜਾਂ ਜਾਂਦੀ ਨਹੀਂ ਨਹੀਂ ਮੈਂ ਮੇਰੀ ਤਾਂ ਅੱਗੇ ਕਿਉਂਦਾ ਸਾਡਾ ਲਾਸ ਸੰਡੇ ਹੁੰਦਾ ਸੀ ਆ ਸਾਡਾ ਪਿਛਲੇ ਮਹੀਨੇ ਨਿਕਲਿਆ ਕਿ ਲਾਸ ਸੰਡੇ ਮੈਂ ਉਹਦੇ ਵਿੱਚ ਇੱਕ ਸਟੇਟਸ ਤੇ ਪਤਾ ਕਿ ਵੀ ਲਾਸ ਸੰਡੇ ਆ ਸਾਡੀ ਜਿੰਨਾ ਮੈਨੂੰ ਮੈਸੇਜ ਭੇਜਿਆ ਕਿ ਵੀਰਜੀ ਤੁਹਾਡੇ ਦਾ ਲਾਸ ਸੰਡੇ ਤੇ ਤੁਹਾਨੂੰ ਕੋਈ ਛੁੱਟੀ ਹੁੰਨੀ ਹੈ ਕਿਉਂਕਿ ਲੋਕਾਂ ਲਈ ਲਾਸ ਸੰਡੇ ਹੁੰਦਾ ਮੇਰੇ ਲਈ ਤੇ ਮੈਨੂੰ ਹੁੰਦਾ ਕਿ ਭੁੱਖੇ ਬੈਠੇ ਆ ਫਿਰ ਬੈਠੇ ਬੈਠੇ ਮੇਰੇ ਧਿਆਨ ਉਧਰ ਨੂੰ ਜਾਂਦਾ ਫਿਰ ਮੈਂ ਦੁਕਾਨ ਖੋਲ੍ਹਣੀ ਆ ਕੇ ਇਹਨਾਂ ਡੌਗੀਜ਼ ਨੂੰ ਪਾਉਣਾ ਲੋਕ ਦਿਨੇ ਮੇਰੇ ਸਾਰੇ ਪਰਿਵਾਰ ਆ ਸਾਰਾ ਜਿੰਨਾ ਟੋਟਲ 90 ਡੌਗੀਜ਼ ਨੇ ਉਹਨਾਂ ਨੂੰ ਦੁੱਧ ਪਾਉਂਦੇ 9-10 ਸੁੱਤੇ ਬੈਜ ਜਾਂਦੇ ਨੇ ਦੁਪਹਿਰੇ ਫਿਰ ਸ਼ੁਰੂ ਹੋ ਜਾਂਦਾ ਰਾਤ ਨੂੰ ਫਿਰ ਸ਼ੁਰੂ ਹੋ ਜਾਂਦਾ ਦਿਖਿਆ ਜਾਵੇ ਦਾ ਆਮ ਤਰ੍ਹਾਂ ਦੇ ਵਿੱਚ ਇੱਕ ਤੋਂ ਦੋ ਤੋਂ ਵੱਧ ਡੱਗੂ ਹੀ ਰੱਖਣੀ ਹੁੰਦੀ ਤੁਸੀਂ 90 ਡੱਗੀਆਂ ਦੀ ਸੇਵਾ ਕਰ ਰਹੇ ਹੋ ਕੁੱਤੇਾਂ ਦੀ ਸੇਵਾ ਕਰ ਰਹੇ ਹੋ ਪਰ ਤੁਹਾਡੇ ਨਾਲ ਇਸ ਟਾਈਮ ਟੀਮ ਵਰਕ ਕੋਈ ਨਹੀਂ ਹੈ ਇਕੱਲੇ ਲੱਗੇ ਹੋਏ ਹਨ ਪਰਿਵਾਰ ਲੱਗਿਆ ਹੋਇਆ ਜਾਂ ਤੁਹਾਡਾ ਸਟਾਫ ਲੱਗਿਆ ਹੋਇਆ ਕੀ ਚਾਹੁੰਦੇ ਹੋ ਵੀ ਤੁਹਾਡੇ ਨਾਲ ਲੋਕ ਅਗੇ ਆ ਕੇ ਤੁਰਨ ਐਸੀ ਤਾਂ ਲੋਕਾਂ ਨੂੰ ਅਪੀਲ ਇਹੀ ਕਰੀ ਨੇ ਦੇਖੋ ਜਾਰੀ ਇੱਕ ਜੇ ਮੰਨ ਲਾ ਮੈਂ ਇਕੱਲਾ ਕੁਝ ਨਹੀਂ ਕਰਨ ਯੋਗ ਹੈ ਆਪਾਂ ਚੰਗੇ ਕਰਮ ਸੋਚਣ ਜਦੋਂ ਇਹ ਤਾਂ ਪਰੋਟੀ ਪਾਉਣੀ ਆ ਪਰਮਾਤਮਾ ਨੇ ਮੈਨੂੰ ਕਿਹ ਚੀਜ਼ ਦੀ ਕਮੀ ਨਹੀਂ ਛੱਡੀ ਠੀਕ ਹੈ ਮਨ ਨੂੰ ਦਿਲਾਸਾ ਹੁੰਦਾ ਕਿ ਅਸੀਂ ਚੰਗੇ ਕਰਮ ਕਰ ਰਹੇ ਹਾਂ ਇਹ ਮਾੜਾ ਕਰਦੇ ਤਾਂ ਵੀ ਦੇ ਮਨਚੁੰਦਾਂ ਕੇ ਸੀ ਮਾੜਾ ਕਰ ਰਹੇ ਹੁਣ ਚੰਗੇ ਕਰਾਂਗੇ ਤਾਂ ਤੁਹਾਡੀ ਜਿਹੜੀ ਪੀੜ੍ਹੀ ਹੈ ਗਾਹਾਂ ਵਾਲੀ ਜਿਹਨਾਂ ਜਨਮ ਹੈਗਾ ਗਾਹ ਸੁਦਰਜੂ ਉਨੀ ਬਾਕੀ ਦੇ ਬੈਠੇ ਆ ਉਹਨਾਂ ਹੋਰ ਕੀ ਆ ਤੇ ਇਸ ਤਰ੍ਹਾਂ ਹੋਇਆ ਤੁਹਾਡੀ ਦੁਕਾਨ ਤੇ ਕਸਟਮਰ ਬੜਨ ਲੱਗਿਆ ਹੋਵੇ ਦੇਖ ਕੇ ਮੁੜ ਗਿਆ ਹੋਵੇ ਨਹੀਂ ਹਜੇ ਤੱਕ ਤਾਂ ਹੋਇਆ ਨਹੀਂ ਹੈ ਕਈ ਵਰੀ ਕਸਟਮਰ ਜਿਹੜੇ ਡੌਗਸ ਨੇ ਜਾਂ ਕਈ ਇਹਨਾਂ ਦਾ ਪਹਿਰਾਵਾ ਕਈ ਵਰੀ ਕੋਈ ਕਸਟਮਰ ਦਾ ਉੱਤੇ ਲੱਗ ਜਾਂਦਾ ਥੋੜੇ ਜਿਹਾ ਭੌਂਕਦੇ ਨੇ ਫਿਰ ਇਹਨਾਂ ਨੂੰ ਚੁੱਪ ਕਰਾ ਦੇ ਦੇ ਚੁੱਪ ਬੈਠੋ ਬੈਠੇ ਰਹਿੰਦੇ ਨੇ ਫਿਰ ਹੋਰ ਕੀ ਦੇਖਿਆ ਨਿਊ ਬੋਨ ਬੇਬੀ ਵੀ ਤੁਹਾਡੇ ਕੋਲ ਹੈਗੇ ਨੇ ਬੱਚੇ ਛੋਟੇ ਜਿਹੜੇ ਹੈਗੇ ਉਹ ਵੀ ਹੈ ਕਹਿੰਦੇ ਉਹਨਾਂ ਦਾ ਕੋਈ ਟੀਕਾਕਰਨ ਵਗੈਰਾ ਕਰਵਾਉਣਾ ਹੁੰਦਾ ਕਿਹਦਾ ਜਿਹੜੇ ਬੱਚੇ ਹੁੰਦੇ ਸੁੰਦੀਏ ਕੁੱਤੀਏ ਦੋ ਇਹ ਬੱਚੇ ਹੁੰਦੇ ਉਹਨਾਂ ਦਾ ਟੀਕਾਕਰਨ ਵਗੈਰਾ ਕਰਵਾਉਣਾ ਹਾਂਜੀ ਹਾਂਜੀ ਉਹ ਤਾਂ ਤਕਰੀਬਨ ਸਾਡੇ ਡਾਕਟਰ ਬਕਾਇਦਾ ਸਿੰਘ ਨਾਲੇ ਨਾਲ ਟੀਕਾ ਜਿੰਨੇ ਵੀ ਹੁੰਦੇ ਨੇ ਨਾਲ ਦੇਣ ਕਰਾਉਣੇ ਪੈਂਦੇ ਨੇ ਕਿ ਗਾਂਹ ਕਿਸ ਨੂੰ ਇਹ ਪ੍ਰੋਬਲਮ ਨਾ ਹੋਵੇ ਕਿ ਕਈ ਵਰੀ ਇਹ ਜੀ ਬਿਮਾਰੀ ਆਪਾਰਬੋ ਹੋ ਗਈ ਜਾਂ ਇਸ ਟੈਂਪਰ ਇੱਕ ਬਿਮਾਰੀ ਇਹ ਜੀ ਉਹਨਾਂ ਦੀ ਡਰ ਲੱਗਦਾ ਰਹਿੰਦਾ ਜਾਂ ਕਿਸ ਨੂੰ ਰਸਤੇ ਜੇ ਕੱਟਣ ਉਹਦੇ ਟੀਕੇ ਲਵਾ ਦੀਦਾ ਵੀ ਆਹਾਂ ਕਿੱਡੇ ਕਬਡੇ ਹੋ ਜਾਂਦੇ ਜਦੋਂ ਇਹਨਾਂ ਨੂੰ ਤੁਸੀਂ ਦੇ ਦਿੰਦੇ ਹੋ ਕਿਸੇ ਨੂੰ तकरीबन ਜਦ ਤੱਕ ਇਹ ਤਾਂ ਮਨ ਲਾ ਮਹੀਨੇ ਕਿ ਹੁੰਦੇ ਲੋਕ ਲੈ ਜਾਂਦੇ ਨੇ ਹੁਣ ਤਕਰੀਬਨ ਇੱਕ ਕੱਲ ਲੈ ਕੇ ਗਏ ਨੇ ਪਰ ਕਈ ਵਾਰੀ ਤਕਰੀਬਨ ਇਹ ਲੋਕੀ ਕਰਦੇ ਨੇ ਲੈ ਕੇ ਛੱਡ ਦਿੰਦੇ ਨੇ ਬਾਅਦ ਚ ਜਾਂ ਸਾਨੂੰ ਵਾਪਸ ਕਰ ਦਿੰਦੇ ਨੇ ਜਦ ਬਿਮਾਰ ਹੋ ਜਾਂਦਾ ਅਸੀਂ ਇਹ ਕਹਿੰਨੇ ਲੋਕਾਂ ਨੂੰ ਪੀਲੇ ਹੀ ਕਰਦੇ ਆ ਕਿ ਦੇਖੋ ਹਰ ਬੰਦਾ ਅਡਾਪਟ ਕਰੇ ਤੁਸੀਂ ਜਿੰਨੇ ਵੀ ਦੇਖਿਆ ਤੁਸੀਂ ਜਿੰਨੇ ਵੀ ਵੀਡੀਓ ਦੇਖਿਆ ਮੇਰੇ ਉੱਪਰ ਜਾ ਕੇ ਦਿਖਾਏ ਨੇ ਸਟਰੀਟ ਡੌਗ ਤਾਂ ਲੱਗਦੇ ਨਹੀਂ ਹੈਗੇ ਉਹ ਵੀ ਸਟਰੀਟ ਡੌਗ ਨੇ ਜਿੰਨੇ ਦੀ ਸਾਫ ਸੰਭਾਲ ਰੱਖਾਂਗੇ ਤਾਂ ਮੈਂ ਕਹਿੰਦਾ ਸ਼ਰਤ ਲਾ ਲਨ ਕਿ ਹੋਰ ਡੌਗੀਆਂ ਨੂੰ ਜਿੰਨੇ ਵੀ ਨੂੰ ਦੇ ਐਟ ਬੌਲਰ ਜਾਂ ਕੁਝ ਵੀ ਲਾਇਬ੍ਰੇਰੀ ਰੱਖਿਆ ਨੂੰ ਉਸ ਤੋਂ ਬੈਟਰ ਨੇ ਨਾਲੇ ਸਿਆਣੇ ਨੇ ਆਪਣੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਤੋਂ ਢਿੱਕ ਕਿਸੇ ਤਰ੍ਹਾਂ ਦੀ ਹੈਲਪ ਹੋਣੀ ਚਾਹੀਦੀ ਹੈ ਕਿਉਂਕਿ ਤੁਸੀਂ ਸ਼ਹਿਰ ਚ ਜਗਾ ਜਗਾ ਕੁੱਤੇ ਰੱਖੇ ਹੋਏ ਨੇ ਇਹਨਾਂ ਨੂੰ ਇੱਕ ਜਗ੍ਹਾ ਇਕੱਠਾ ਕੀਤਾ ਜਾਵੇ ਤਾਂ ਕਿਸ ਤਰ੍ਹਾਂ ਹੋ ਸਕਦਾ ਹੈ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦਾ ਮੈਂ ਤਾਂ ਪਹਿਲਾਂ ਐਸ.ਡੀ.ਮ ਸਾਹਿਬ ਕੋ ਡੀ.ਸੀ ਸਾਹਿਬ ਨਾਲ ਗੱਲ ਹੋਈ ਸੀ ਕਿ ਜੇ ਸਾਨੂੰ ਜਗ੍ਹਾ ਦਿੱਤੀ ਜਾਵੇ ਜਿੱਦੇ ਨੇ ਸੀ ਮੰਨ ਲਓ ਕਿ ਤਕਰੀਬ ਜਿਹੜੀਆਂ ਗਊਸ਼ਾਲਾ ਚ ਗਊਆਂ ਨੇ ਉਹਨੂੰ ਸਿਰਫ ਦੁੱਧ ਬਾਸੇ ਰੱਖਦੇ ਨੇ ਤੇ ਉਹ ਜਿਹੜੀਆਂ ਜਿਹੜੀਆਂ ਮੰਨ ਲਓ ਕਿ ਜ਼ਿਆਦਾ ਜ਼ਖਮੀ ਹੁੰਦੀਆਂ ਉਹਨੂੰ ਆ ਰੱਖ ਦੇਣੀ ਹੈ ਵੀ ਅਸੀਂ ਉਹਨਾਂ ਨੂੰ ਇਕੱਠੇ ਕਰ ਸਕੀਏ ਦੂਸਰੇ ਡੌਗੀਸ ਵੀ ਕੋਈ ਵੀ ਮੰਨ ਲਾ ਚਾਹੇ ਕੋਈ ਬੰਦਰ ਹੋਵੇ ਜੇ ਬਿੱਲੀ ਹੈ ਕੋਈ ਵੀ ਕੁਝ ਵੀ ਹੈ ਚਾਹੇ ਇਨਸਾਨ ਆ ਅਸੀਂ ਉਹਨਾਂ ਦੀ ਸੇਵਾ ਕਰਨਾ ਚਾਹੁੰਦੇ ਆ ਮੈਂ ਮਤਲਬ ਵੀ ਚੰਗੇ ਕੰਮ ਕਰੀ ਬਸ ਮੇਨ ਮਕਸਦ ਸਾਡਾ ਇਹੀ ਆ ਕੀ ਅਪੀਲ ਕਰਨਾ ਚਾਹੁੰਦੇ ਆ ਜਿਹੜੇ ਤੁਹਾਡੇ ਨਾਲ ਲੋਕ ਆਉਣਾ ਚਾਹੁੰਦੇ ਰੋਣਾ ਚਾਹੁੰਦੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਘਰ ਜਿੰਨੇ ਵੀ ਜੇ ਮੰਨ ਲੇ ਚ ਕਿਸੇ ਦੇ ਵੀ ਘਰ ਕੋਈ ਡੌਗੀਸ ਹੈਗਾ ਉਹਨੂੰ ਪਿਆਰ ਕਰੋ ਜੇ ਕਿਸੇ ਕੋਈ ਚੀਜ਼ ਦੀ ਲੋੜ ਹੈ ਜਾਂ ਹੈਲਪ ਦੀ ਲੋੜ ਹੈ ਜਾਂ ਕੋਈ ਦਵਾਈ ਦੀ ਲੋੜ ਹੈ ਜਾਂ ਦੁੱਧ ਦੀ ਲੋੜ ਹੈ ਜਾਂ ਰੋਟੀ ਦੀ ਲੋੜ ਹੈ ਜੀ ਬੰਦਾ ਕਹਿੰਦਾ ਅਸੀਂ ਨਹੀਂ ਪਾ ਸਕਦੇ ਜਾਂ ਅਸੀਂ ਤੰਗ ਪਰੇਸ਼ਾਨ ਨਾ ਜਾਂ ਭਾਂਡੇ ਦੀ ਲੋੜ ਹੈ ਬਾਹਰ ਆਪਣੇ ਦਰਮੁਰੇ ਭਾਂਡੇ ਰੱਖਣ ਉਹਨਾਂ ਸੀ ਜਦ ਖਾਲੀ ਭਾਂਡਾ ਪਿਆ ਹੋਗਾ ਬਾਹਰਨੇ ਸਰ ਪਾਣੀ ਦਾ ਪਾਈ ਦੇਣਗੇ ਲੋਕ ਇਹ ਪਾਣੀ ਦਾ ਵੀ ਪੁੰਨ ਮਿਲਣਾ ਉਹਨਾਂ ਨੂੰ ਸੋ ਅਸੀਂ ਗੱਲਬਾਤ ਕੀਤੀ ਜਗਦੀਪ ਸ਼ਰਮਾ ਜੀ ਨਾਲ ਜੋਗੇ ਲੈਟਰ ਆਰਡਿੰਗ ਗੁਰਸਦਾ ਸ਼ੋਰੂਮ ਚਲਾ ਰਹੇ ਹਨ ਨਾਲ ਹੀ ਉਹ ਆਵਾਰਾ ਕੁੱਤਿਆਂ ਦੀ ਸੇਵਾ ਵੀ ਕਰ ਰਹੇ ਹਨ ਉਹਨਾਂ ਨੇ ਦੱਸਿਆ ਕਿ ਮੇਰੀ ਸੇਵਾ ਵਿੱਚ ਅਗਰ ਜੇ ਕੋਈ ਸ਼ਹਿਰ ਵਾਸੀ ਜੁੜਨਾ ਚਾਹੁੰਦਾ ਤਾਂ ਦਿਲ ਖੋਲ ਕੇ ਜੁੜ ਔਰ ਇਹਨਾਂ ਕੂਤਵਾਰਾ ਕੁੱਤਿਆਂ ਨੂੰ ਪਿਆਰ ਕਰੋ ਨਾ ਕਿ ਦੁਤਕਾਰੋ ਇਹ ਹਵਾਰਾ ਕੁੱਤੇ ਆਪਣੇ ਘਰ ਦੇ ਕੁੱਤਿਆਂ ਨਾਲੋਂ ਵੱਧ ਆਪਣੇ ਮਹੱਲੇ ਦੀ ਤੇ ਆਪਣੇ ਗਲੀਆਂ ਦੀ ਦੇਖਭਾਲ ਕਰਦੇ ਹਨ ਮੈਂ ਪਰਮਿੰਦਰ ਵਰਮਾ